ਬੇਟੇ, ਸਭ ਤੋਂ ਪਹਿਲਾਂ ਆਈ ਹੋਈ ਨਾਟਕ ਮੰਡਲੀ ਦਾ ਬਹੁਤ ਬਹੁਤ ਧੰਨਵਾਦ। ਕਲੈਪ ਕਰੋ ਜ਼ੋਰਦਾਰ, ਕਿਉਂਕਿ ਆਪਣੇ ਕੋਲ ਖੇਡਾਂ ਦਿਖਾਉਣ ਲਈ ਜਾਂ ਨਾਟਕ ਕਰਨ ਲਈ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਆਉਂਦੇ ਨੇ ਸਕੂਲ ਦੇ ਵਿੱਚ। ਕਦੇ ਕੋਈ ਜਾਦੂਗਰ ਆਉਂਦਾ ਹੈ, ਕਦੇ ਕੋਈ ਨਾਟਕ ਲਈ ਆਉਂਦਾ ਹੈ, ਕਦੇ ਕੁਝ ਬਣਾਉਣ ਲਈ ਆਉਂਦਾ ਹੈ। ਪਰ ਮੈਨੂੰ ਕਾਫੀ ਲੰਬੇ ਸਮੇਂ ਬਾਅਦ ਪਹਿਲੀ ਵਾਰ ਇਹ ਗੱਲ ਲੱਗੀ ਵੀ ਇਹਨਾਂ ਨੇ ਇੱਕ ਨਾਟਕ ਨਹੀਂ ਖੇਡਿਆ, ਇੱਕ ਜ਼ਿੰਦਗੀ ਦੀ ਅਸਲ ਤਸਵੀਰ ਹੈ ਜਿਹੜੀ ਉਹ ਬੱਚਿਆਂ ਦੇ ਸਾਹਮਣੇ ਰੱਖਤੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜ਼ੋਰਦਾਰ ਕਲੈਪ ਇੱਕ ਵਾਰ ਫੇਰ ਇਹਨਾਂ ਲਈ। ਜਿਹੜੀ ਗੱਲ ਆਪਣੇ ਰਿਸਪੈਕਟਡ ਐਚਪੀ ਸਰ ਹਰ ਰੋਜ਼ ਪ੍ਰੇਅਰ ਦੇ ਵਿੱਚ ਤੁਹਾਨੂੰ ਸਮਝਾਉਂਦੇ ਨੇ, ਉਹ ਬੋਲ ਕੇ ਸਮਝਾਉਂਦੇ ਨੇ। ਮੈਨੂੰ ਲੱਗਦਾ ਵੀ ਸ਼ਾਇਦ ਕਈ ਵਾਰੀ ਡੇਲੀ ਤੁਹਾਨੂੰ ਬੋਲ ਕੇ ਸਮਝਾਇਆ ਜਾਂਦਾ, ਤੁਸੀਂ ਅਮਲ ਵੀ ਕਰਦੇ ਹੋ, ਪਰ ਅੱਜ ਇੱਕ ਨਾਟਕ ਦੇ ਰੂਪ 'ਚ ਤੁਹਾਡੇ ਅੱਗੇ ਇਹ ਰੂਪਰੇਖਾ ਜਿਹੜੀ ਰੱਖੀ ਗਈ, ਇਹ ਅੱਜ ਦੀ ਸੱਚਾਈ ਹੈ। ਇਹ ਅੱਜ ਦੀ ਕੀ ਹੈ? ਸੱਚਾਈ ਹੈ। ਨਾਟਕ ਇੱਕ ਸੀ, ਪਰ ਉਹਦੇ ਬਹੁਤ ਸਾਰੇ ਪਹਿਲੂ ਸੀ। ਸਭ ਤੋਂ ਪਹਿਲਾ ਮੈਸੇਜ ਬੱਚੇ ਵੀ ਦੱਸ ਕੇ ਗਏ ਨੇ ਵੀ ਜਿਹੜਾ ਮੋਬਾਈਲ ਫੋਨ ਹੈ, ਜਿਹੜੀ ਇਹਦੀ ਨਜਾਇਜ਼ ਵਰਤੋਂ ਹੈ, ਇਹ ਹਰ ਰੋਜ਼ ਬਹੁਤ ਸਾਰੇ ਬੱਚਿਆਂ ਦੀ ਜਿਹੜੀ ਅੱਖਾਂ ਦੀ ਨਿਗਾਹ ਹੈ ਉਹ ਖਾ ਰਹੀ ਹੈ। ਇਹ ਸਭ ਤੋਂ ਵੱਡਾ ਮੈਸੇਜ ਹੈ। ਮੋਬਾਈਲ ਫੋਨ ਦੀ ਨਜਾਇਜ਼ ਵਰਤੋਂ ਜਿਹੜੀ ਅੱਜ ਕੱਲ੍ਹ ਆਪਾਂ ਕਰ ਰਹੇ ਹਾਂ, ਇਹ ਬੱਚਿਆਂ ਲਈ, ਖਾਸ ਕਰਕੇ ਛੋਟੀ ਉਮਰ ਦੇ ਬੱਚਿਆਂ ਲਈ ਸਭ ਤੋਂ ਵੱਧ ਖਤਰਨਾਕ ਹੈ। ਦੇਖੋ, ਜਦੋਂ ਕਿਸੇ ਨਿਗਾਹ ਹੀ ਚਲੀ ਗਈ, ਕਹਿੰਦੇ ਨੇ ਨਾ, ਅੱਖਾਂ ਚਲੀਆਂ ਗਈਆਂ, ਜਹਾਨ ਚਲਾ ਗਿਆ। ਇਹਦੀ ਵਰਤੋਂ ਨਹੀਂ ਕਰਨੀ, ਤੁਹਾਡੀ ਉਮਰ ਇਹਦੀ ਵਰਤੋਂ ਵਾਲੀ ਨਹੀਂ ਹੈ। ਦੂਜੀ ਗੱਲ, ਐਜੂਕੇਸ਼ਨ ਲਈ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ ਹੈ ਕਿ ਹਰ ਰੋਜ਼ ਸਕੂਲ ਆਓ, ਵਧੀਆ ਤਰੀਕੇ ਨਾਲ ਮਨ ਚਿੱਤ ਲਾ ਕੇ ਪੜ੍ਹਾਈ ਕਰੋ। ਇਹੀ ਤੁਹਾਡਾ ਭਵਿੱਖ ਹੈ, ਇਸੇ ਪੜ੍ਹਾਈ ਨੇ ਤੁਹਾਡਾ ਅੱਗੇ ਭਵਿੱਖ ਬਣਾਉਣਾ ਹੈ। ਇੱਥੋਂ ਵਧੀਆ ਸਿੱਖਿਆ ਪ੍ਰਾਪਤ ਕਰਕੇ ਤੁਸੀਂ ਜ਼ਿੰਦਗੀ 'ਚ ਵੱਡੇ ਉੱਚੇ ਮੁਕਾਮਾਂ ਦੇ ਉੱਪਰ ਜਾਣਾ ਹੈ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੈ। ਇਹ ਬਹੁਤ ਵੱਡਾ ਤੇ ਬਹੁਤ ਵਧੀਆ ਮੈਸੇਜ ਸੀ। ਤੀਜਾ ਮੈਸੇਜ ਇਹਦੇ 'ਚ ਇਹ ਸੀ ਵੀ ਮੰਦਰਾਂ 'ਚ, ਤੀਰਥਾਂ 'ਚ, ਗੁਰਦੁਆਰਿਆਂ 'ਚ ਜਾਣ ਦੀ ਲੋੜ ਨਹੀਂ, ਘਰ 'ਚ ਮਾਂ-ਬਾਪ ਬੈਠੇ ਹੈ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਤਨ ਮਨ ਧਨ ਨਾਲ ਸੇਵਾ ਕਰੋ। ਜੇ ਮਾਪੇ ਖੁਸ਼ ਨੇ ਤਾਂ ਪਰਮਾਤਮਾ ਖੁਸ਼ ਹੈ। ਉਹਨਾਂ ਦਾ ਕਹਿਣਾ ਨਹੀਂ ਮੰਨਣਾ ਮੋੜਨਾ, ਉਹਨਾਂ ਦਾ ਹਰ ਕਹਿਣਾ ਮੰਨਣਾ ਹੈ, ਠੀਕ ਹੈ, ਤੇ ਉਹਨਾਂ ਦੀ ਸੇਵਾ ਕਰਨੀ ਹੈ। ਇਹ ਵੀ ਇੱਕ ਬਹੁਤ ਵੱਡਾ ਮੈਸੇਜ ਇਹਦੇ ਰਾਹੀਂ ਆਇਆ ਸੀ। ਇੱਕ ਹੋਰ ਮੈਸੇਜ ਕੀ ਸੀ ਵੀ ਜਿਹੜੇ ਮਾਤਾ ਪਿਤਾ ਨੇ, ਉਹ ਆਪਣੇ ਬੱਚਿਆਂ ਚੋਂ ਆਪਣੇ ਆਪ ਨੂੰ ਵੇਖਦੇ ਨੇ। ਤੁਹਾਨੂੰ ਲੱਗਦਾ ਹੈ ਵੀ ਉਹਨਾਂ ਨੇ ਤਿਆਰ ਕਰਕੇ ਤੁਹਾਨੂੰ ਸਕੂਲ ਭੇਜਤਾ, ਉਹ ਇਕੱਲਾ ਭੇਜਣਾ ਨਹੀਂ ਹੁੰਦਾ। ਜਿਹੜੇ ਸੁਪਨੇ ਉਹ ਆਪ ਪੂਰੇ ਨਹੀਂ ਕਰ ਸਕੇ, ਜਿਨ੍ਹਾਂ ਸੁਪਨਿਆਂ ਨੂੰ ਉਹ ਆਪ ਪੂਰੇ ਨਹੀਂ ਕਰ ਸਕੇ, ਉਹ ਸੋਚਦੇ ਨੇ ਵੀ ਉਹ ਸੁਪਨੇ ਬੱਚਿਆਂ ਦੇ ਰਾਹੀਂ ਪੂਰੇ ਹੋ ਜਾਣ। ਜਿਹੜੇ ਮਾਪੇ ਖੁਦ ਅਨਪੜ੍ਹ ਵੀ ਨੇ, ਮੈਂ ਇਸ ਪਿੰਡ ਦੇ ਵਿੱਚ ਬਹੁਤ ਦੇਖੇ ਨੇ, ਉਹ ਬੜੇ ਲਾਡਾਂ ਨਾਲ ਆਪਣੇ ਬੱਚਿਆਂ ਨੂੰ ਪੜ੍ਹਨ ਲਈ ਭੇਜਦੇ ਨੇ। ਉਹਨਾਂ ਨੂੰ ਲੱਗਦਾ ਵੀ ਅਸੀਂ ਨਹੀਂ ਪੜ੍ਹ ਸਕੇ, ਅਸੀਂ ਆਪਣੀ ਜ਼ਿੰਦਗੀ ਨੂੰ ਨਹੀਂ ਬਦਲ ਸਕੇ, ਕੱਲ੍ਹ ਨੂੰ ਸਾਡੇ ਬੱਚੇ ਪੜ੍ਹ ਲਿਖ ਕੇ ਮਹਾਨ ਬਣਨਗੇ ਤੇ ਜਦੋਂ ਉਹ ਵੱਡੀ ਪੋਸਟ ਤੇ ਜਾਣਗੇ, ਉਹ ਆਪਣੀ ਜ਼ਿੰਦਗੀ 'ਚ ਸਫਲ ਹੋਣਗੇ, ਉਹ ਸੋਹਣੇ ਕੰਮਾਂ ਕਾਰਾਂ ਤੇ ਹੋਣਗੇ, ਤਾਂ ਸਾਡੇ ਦਿਲ ਨੂੰ ਸਕੂਨ ਮਿਲੂਗਾ, ਸਾਨੂੰ ਲੱਗੂ ਵੀ ਸਾਡੇ ਆਪਣੇ ਸੁਪਨੇ ਪੂਰੇ ਹੋ ਗਏ। ਸੋ ਇੱਕ ਨਾਟਕ ਦੇ ਵਿੱਚ ਬਹੁਤ ਸਾਰੇ ਪੱਖਾਂ ਨੂੰ ਪੇਸ਼ ਕੀਤਾ ਗਿਆ, ਬਹੁਤ ਵਧੀਆ ਤਰੀਕੇ ਨਾਲ, ਬਹੁਤ ਥੋੜੇ ਸਾਧਨਾਂ ਨਾਲ, ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ। ਸੋ ਬਹੁਤ ਬਹੁਤ ਧੰਨਵਾਦ, thank you.